ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਬਹੁਤ ਧੰਨਵਾਦੀ ਹਾਂ ਆਪਣੇ ਸਾਰੇ ਸਾਥੀਆਂ ਦਾ, ਦੋਸਤਾਂ ਦਾ, ਜਿਨ੍ਹਾਂ ਨੇ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਤੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਚਲਾਈ ਗਈ ਮੁਹਿੰਮ ਵੋਟ ਚੋਰ ਗੱਦੀ ਛੋੜ ਦੇ ਸਬੰਧ ਦੇ ਵਿੱਚ ਜਿਹੜੀ ਦਸਤਕ ਮੁਹਿੰਮ ਚਲਾਈ ਗਈ ਸੀ, ਉਹਦੇ ਵਿੱਚ ਇੱਕ ਵੱਡਾ ਯੋਗਦਾਨ ਪਾਇਆ ਹੈ। ਮੇਰੇ ਜਲਾਲਾਬਾਦ ਦੇ ਹਲਕੇ ਦੀ ਜਿਹੜੀ ਟੀਮ ਹੈ, ਉਹਦੇ ਸਾਰੇ ਸਾਥੀਆਂ ਦਾ ਮੈਂ ਬਹੁਤ ਧੰਨਵਾਦ ਹੈ ਕਿ ਸਾਡੇ 10,000 ਫਾਰਮ ਜ਼ਿੰਮੇ ਲਾਇਆ ਸੀਗਾ ਤੇ ਸਾਰੇ ਸਾਥੀਆਂ ਨੇ ਘਰ ਘਰ ਜਾ ਕੇ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਮੁਹਿੰਮ ਚਲਾ ਕੇ 17,100 ਫਾਰਮ ਜਲਾਲਾਬਾਦ ਹਲਕੇ ਚੋਂ ਦਸਤਖਤ ਕਰਵਾ ਕੇ ਜਮ੍ਹਾਂ ਕਰਵਾਇਆ। ਔਰ OBC department ਦੇ ਵੀ ਸਾਥੀਆਂ ਦਾ, ਮੈਂ ਜ਼ਿਲ੍ਹਾ ਪ੍ਰਧਾਨਾਂ ਦਾ ਤੇ ਹੋਰ ਜਿਹੜੇ ਮੇਰੇ ਸਾਥੀਆਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਮੈਂ ਬਹੁਤ ਧੰਨਵਾਦ ਕਰਦਾ। ਉੱਥੇ ਵੀ ਸਾਡੇ ਜ਼ਿੰਮੇ 25,000 ਫਾਰਮ ਲਗਾਇਆ ਗਿਆ ਸੀਗਾ, ਪਰ ਸਾਡੀ ਟੀਮ ਨੇ 28,630 ਫਾਰਮ ਤਾਂ ਜਮ੍ਹਾਂ ਕਰਵਾ ਦਿੱਤੇ ਹੈ। ਉਹਦੀਆਂ ਮੈਨੂੰ ਰਸੀਦਾਂ ਮੇਰੇ ਕੋਲੇ ਹੈ ਔਰ ਲਗਭਗ 3000 ਫਾਰਮ ਹਜੇ ਸਾਡੇ ਹੋਰ ਜਮ੍ਹਾਂ ਕਰਵਾ ਕੇ ਆਏ ਆ ਪ੍ਰਧਾਨ, ਮੇਰੇ ਕੋਲੇ ਰਸੀਦਾਂ ਨਹੀਂ ਹੈ ਉਹਨਾਂ ਦੀਆਂ। ਲਗਭਗ 30,000 ਤੋਂ ਕ੍ਰਾਸ ਫਾਰਮ ਜਿਹੜਾ ਸਾਡਾ OBC department ਨੇ ਜਮ੍ਹਾਂ ਕਰਵਾਇਆ ਤੇ 17,100 ਫਾਰਮ ਸਾਡੇ ਜਲਾਲਾਬਾਦ ਦੇ ਮੰਨਿਓ ਟੀਮ ਨੇ ਜਮ੍ਹਾਂ ਕਰਵਾਇਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਮੀਦ ਕਰਦਾ ਕਿ ਜਦੋਂ ਵੀ ਪਾਰਟੀ ਸਾਨੂੰ ਫੇਰ ਅਗਲਾ ਕੋਈ ਪ੍ਰੋਗਰਾਮ ਦਵੇਗੀ, ਸਾਡੀ ਸਾਰੀ ਟੀਮ ਉਸੇ ਤਰੀਕੇ ਦੇ ਨਾਲ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਊਗੀ। ਔਰ ਦੁਬਾਰਾ ਫੇਰ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।